ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਆ ਕਰੋ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਵੀ ਲਗਵਾ ਦੇਣਾ ਜੀ। ਸਾਧ ਸੰਗਤ ਜੀ, ਪੁਰਾਣੇ ਵੇਲਿਆਂ ਦੀ ਗੱਲ ਹੈ। ਇੱਕ ਵਾਰ ਇੱਕ ਨਗਰ ਦੇ ਵਿੱਚ ਇੱਕ ਸੇਠ ਰਿਹਾ ਕਰਦਾ ਸੀ। ਉਹਦੇ ਚਾਰ ਪੁੱਤਰ ਸਨ। ਸੇਠ ਦੇ ਕੋਲ ਬਹੁਤ ਸਾਰਾ ਧਨ ਸੰਪਤਾ ਸੀ। ਸੇਠ ਦਾ ਚੌਥਾ ਸਭ ਤੋਂ ਛੋਟਾ ਪੁੱਤਰ ਅਕਸਰ ਆਪਣੇ ਪਿਤਾ ਦੇ ਨਾਲ ਹਰ ਕੰਮ ਦੇ ਵਿੱਚ ਆਇਆ ਕਰਦਾ ਸੀ। ਵੱਡੇ ਤਿੰਨ ਪੁੱਤਰ ਕਦੇ ਵੀ ਕਿਸੇ ਕੰਮ ਵੱਲ ਧਿਆਨ ਨਹੀਂ ਸੀ ਦਿੰਦੇ। ਇੱਕ ਦਿਨ ਸੇਠ ਨੇ ਆਪਣੇ ਸਾਰੇ ਪੁੱਤਰਾਂ ਨੂੰ ਆਪਣੇ ਕੋਲ ਬੁਲਾਇਆ। ਉਹਨਾਂ ਨੂੰ ਕਿਹਾ ਕਿ ਕੱਲ੍ਹ ਨੂੰ ਮੇਰੀ ਜੋ ਵੀ ਜ਼ਮੀਨ ਜਾਇਦਾਦ ਮੇਰੇ ਕੋਲ ਇੱਕ ਖਜ਼ਾਨਾ ਹੈ, ਮੈਂ ਉਹ ਤੁਹਾਡੇ ਵਿੱਚ ਵੰਡ ਦੇਵਾਂਗਾ। ਉਹਨੇ ਕਿਹਾ ਕਿ ਕੱਲ੍ਹ ਨਗਰ ਤੋਂ ਬਾਹਰ ਆਪਣੇ ਜਿਹੜੇ ਖੇਤ ਨੇ, ਤੁਸੀਂ ਉੱਥੇ ਇਕੱਠੇ ਹੋ ਜਾਇਓ। ਸਵੇਰ ਹੋਈ ਤੇ ਤਿੰਨੋਂ ਪੁੱਤਰ ਤੇ ਸਭ ਤੋਂ ਛੋਟਾ ਪੁੱਤਰ ਉੱਥੇ ਚਲੇ ਗਏ। ਕਹਿੰਦੇ ਜਦੋਂ ਉੱਥੇ ਗਏ ਤੇ ਪਿਤਾ ਨੇ ਸਾਰਿਆਂ ਦੀ ਤਲੀ ਦੇ ਉੱਤੇ ਇੱਕ ਇੱਕ ਰੁਪਿਆ ਰੱਖ ਦਿੱਤਾ। ਉਹ ਕਹਿਣ ਲੱਗੇ, ਪਿਤਾ ਜੀ, ਇਹ ਖਜ਼ਾਨਾ ਸੀ, ਇੱਕ ਇੱਕ ਰੁਪਿਆ, ਇਹਦੇ ਕਰਕੇ ਤੁਸੀਂ ਸਾਨੂੰ ਛੇਤੀ ਉਠਾ ਕੇ ਲੈ ਕੇ ਆਏ ਹੋ, ਤੁਹਾਨੂੰ ਖਜ਼ਾਨਾ ਦੇਵਾਂਗਾ ਤੇ ਦਿੱਤਾ ਤੁਸੀਂ ਕੀ ਹੈ? ਉਹਦੇ ਪਿਤਾ ਨੇ ਕਿਹਾ, ਖਜ਼ਾਨਾ ਮੈਂ ਤੁਹਾਨੂੰ ਦੇ ਰਿਹਾ ਹਾਂ, ਇਸ ਨੂੰ ਆਪਣੇ ਕੋਲ ਸਾਂਭ ਕੇ ਰੱਖੋ। ਸਾਹਮਣੇ ਜਿਹੜੇ ਰੁੱਖ ਦਿਸਦੇ ਹਨ, ਉਹ ਚਾਰੇ ਰੁੱਖਾਂ ਦੇ ਥੱਲੇ ਇੱਕ ਜਿਹੜਾ ਖਜ਼ਾਨਾ ਨੱਪਿਆ ਹੋਇਆ ਹੈ ਤੇ ਉਹ ਤੁਹਾਡਾ ਹੈ। ਉਹਨਾਂ ਕਿਹਾ ਕਿ ਹੁਣ ਚਾਰੇ ਰੁੱਖਾਂ 'ਚੋਂ ਕਿਵੇਂ ਪਤਾ ਕਰਾਂਗੇ ਕਿ ਕਿਹੜਾ ਜਿਹੜਾ ਖਜ਼ਾਨਾ ਹੈ ਉਹ ਕਾਹਦਾ ਹੈ? ਉਹਦੇ ਪਿਤਾ ਜੀ ਨੇ ਕਿਹਾ ਕਿ ਜਿਹਦੇ ਕੋਲ ਸਭ ਤੋਂ ਵੱਡਾ ਰੁਪਿਆ ਉਹ ਪਹਿਲਾਂ ਉਹਦਾ, ਉਸ ਤੋਂ ਛੋਟਾ ਜਿਹਦੇ ਕੋਲ ਰੁਪਿਆ ਦੂਜੇ ਨੰਬਰ ਵਾਲਾ ਉਹਦਾ, ਜਿਹਦੇ ਕੋਲ ਤੀਜੇ ਨੰਬਰ ਦਾ ਛੋਟਾ ਉਹਦਾ ਤੀਜਾ ਰੁੱਖ, ਤੇ ਜਿਹਦੇ ਕੋਲ ਸਭ ਤੋਂ ਛੋਟਾ ਉਹ ਚੌਥੇ ਦਾ ਹੋਏਗਾ। ਉਹਨਾਂ ਦੇਖਿਆ ਤੇ ਸਭ ਤੋਂ ਪਹਿਲਾਂ ਛੋਟੇ ਦੇ ਕੋਲ ਸਭ ਤੋਂ ਛੋਟਾ ਰੁਪਿਆ ਸੀ। ਹੁਣ ਉਹਨਾਂ ਆਪਣੇ ਆਪਣੇ ਰੁੱਖ ਵੱਢ ਲਏ ਤੇ ਹੁਣ ਘਰ ਚਲੇ ਗਏ। ਕੁਝ ਦਿਨ ਲੰਘੇ ਤੇ ਉਹਦੇ ਪਿਤਾ ਜੀ ਅਕਾਲ ਚਲਾਣਾ ਕਰ ਗਏ। ਕਹਿੰਦੇ ਜਦੋਂ ਅਕਾਲ ਚਲਾਣੇ ਕੀਤੇ ਅਤੇ ਜੋ ਰੀਤੀ ਰਿਵਾਜ ਰਸਮਾਂ ਸਨ ਉਹ ਕਰਨ ਤੋਂ ਬਾਅਦ ਕਹਿੰਦੇ ਇੱਕ ਦਿਨ ਵੱਡਾ ਭਰਾ ਕਹਿਣ ਲੱਗਾ, ਪਿਤਾ ਜੀ ਨੇ ਜੋ ਖਜ਼ਾਨਾ ਦਿੱਤਾ ਉਹ ਆਪਾਂ ਕੱਢ ਲਈਏ। ਛੋਟਾ ਕਹਿਣ ਲੱਗਾ ਕਿ ਉਹ ਖਜ਼ਾਨੇ ਦੇ ਸਹਾਰੇ ਰਵਾਂਗੇ, ਪਿਤਾ ਜੀ ਨੇ ਹੋਰ ਬੜਾ ਕੁਝ ਦਿੱਤਾ, ਆਪਾਂ ਉਸ 'ਤੇ ਕੰਮ ਕਰੀਏ। ਉਹ ਕਹਿਣ ਲੱਗੇ, ਜੇ ਤੁਹਾਨੂੰ ਖਜ਼ਾਨਾ ਨਹੀਂ ਚਾਹੀਦਾ ਤੂੰ ਨਾ ਜਾ, ਪਰ ਸਾਨੂੰ ਚਾਹੀਦਾ ਹੈ, ਅਸੀਂ ਜਾਵਾਂਗੇ। ਕਹਿੰਦੇ ਚਾਰੇ ਭਰਾ ਉਸ ਥਾਂ 'ਤੇ ਪਹੁੰਚ ਗਏ, ਆਪਣੇ ਆਪਣੇ ਰੁੱਖ ਦੇ ਕੋਲ ਪਹੁੰਚੇ। ਉਹਨਾਂ ਸਾਰਿਆਂ ਨੇ ਉੱਥੋਂ ਥੱਲੋਂ ਖੋਦਣਾ ਸ਼ੁਰੂ ਕੀਤਾ। ਚਾਰਾਂ ਨੂੰ ਇੱਕ ਇੱਕ ਘੜਾ ਲੱਭਦਾ। ਕਹਿੰਦੇ ਉੱਤੇ ਚੱਪਣੀ ਜਿਹੜੀ ਹੈ ਜ਼ੋਰ ਦੇ ਕੇ ਦਿੱਤੀ ਹੁੰਦੀ ਹੈ, ਕਿਸੇ ਵੀ ਹਿਸਾਬ ਦੇ ਨਾਲ ਨਹੀਂ ਖੁੱਲ੍ਹਦੀ।
ਉਹਨਾਂ ਨੂੰ ਯਾਦ ਆਉਂਦਾ ਪਿਤਾ ਜੀ ਨੇ 1 ਰੁਪਿਆ ਦਿੱਤਾ ਸੀ। ਉਹਨਾਂ 4 ਰੁਪਏ ਕੱਢੇ ਤੇ ਆਪਣਾ ਆਪਣਾ ਰੁਪਿਆ ਘੜੇ ਦੇ ਉੱਤੇ ਰੱਖਿਆ। ਕਹਿੰਦੇ ਉਹ ਚੱਪਣੀਆਂ ਜੋ ਸਨ ਉਹ ਪੈਸੇ ਹੋ ਗਈਆਂ। ਉਹਨਾਂ ਜਦੋਂ ਖੋਲ੍ਹ ਕੇ ਵੇਖਿਆ ਤੇ ਸਭ ਤੋਂ ਵੱਡੇ ਭਰਾ ਨੂੰ ਉਹਦੇ 'ਚ ਹੀਰੇ ਜਵਾਹਰਾਤ ਮਿਲੇ। ਦੂਸਰੀ ਚੱਪਣੀ ਜਦੋਂ ਖੋਲ੍ਹੀ ਤਾਂ ਉਹਦੇ ਵਿੱਚ ਦੂਸਰੇ ਭਰਾ ਨੂੰ ਸੋਨਾ ਲੱਭਿਆ। ਤੀਜੇ ਨੇ ਦੇਖਿਆ ਤੇ ਹੱਡੀਆਂ ਸਨ। ਚੌਥੇ ਦੇ ਵਿੱਚ ਮਿੱਟੀ ਸੀ। ਚੌਥੇ ਦੇ ਵਿੱਚ ਮਿੱਟੀ ਸੀ। ਵੱਡੇ ਦੋ ਭਰਾ ਬੜੇ ਖੁਸ਼ ਹੋਏ। ਚੌਥਾ ਹਜੇ ਵੀ ਚੁੱਪ ਕਰਕੇ ਬੈਠਾ ਸੀ, ਪਰ ਤੀਸਰਾ ਜਿਹੜਾ ਸੀ ਉਹ ਰੌਲਾ ਰੱਪਾ ਪਾਈ ਜਾਂਦਿਆ ਸੀ। ਕੋਲੋਂ ਰਾਜਾ ਤੇ ਉਹਦਾ ਮੰਤਰੀ ਲੰਘੇ। ਜਾਂਦਿਆਂ ਜਦੋਂ ਕੋਲ ਗਏ ਤਾਂ ਉਹ ਦੇਖਦੇ ਨੇ ਕਿ ਚਾਰੇ ਜਣੇ ਖੜ੍ਹੇ ਨੇ ਤੇ ਤਿੰਨ ਜਣੇ ਬੜੀ ਜ਼ੋਰ ਦੀ ਲੜੀ ਜਾਂਦੇ ਹਨ। ਉਹਨਾਂ ਦੇ ਕੋਲ ਜਾ ਕੇ ਪੁੱਛਦੇ ਕਿ ਕੀ ਕਾਰਨ, ਕਿਉਂ ਲੜ ਰਹੇ ਹੋ? ਉਹਨਾਂ ਸਾਰੀ ਗੱਲ ਦੱਸੀ ਕਿ ਸਾਡੇ ਪਿਤਾ ਨਗਰ ਦੇ ਸੇਠ ਸਨ, ਅਕਾਲ ਚਲਾਣੇ ਕਰਕੇ ਆਪਣਾ ਖਜ਼ਾਨਾ ਸਾਡੇ 'ਚ ਵੰਡ ਕੇ ਗਏ। ਇੱਕ ਨੂੰ ਹੀਰੇ ਜਵਾਹਰਾਤ, ਇੱਕ ਨੂੰ ਸੋਨਾ ਤੇ ਮੈਨੂੰ ਜਿਹੜਾ ਹੱਡੀਆਂ ਤੇ ਇਹਨੂੰ ਮਿੱਟੀ ਦੀ ਮੁੱਠ ਦੇ ਗਏ ਹਨ। ਹੁਣ ਦੱਸੋ, ਸਾਡੇ ਪਿਤਾ ਜੀ ਨੇ ਤੇ ਇਹ ਸਾਡੇ ਨਾਲ ਨਿਆਂ ਤੇ ਨਹੀਂ ਕੀਤਾ। ਚੌਥਾ ਤਾਂ ਪਿਤਾ ਜੀ ਨੂੰ ਬੜਾ ਪਿਆਰਾ ਸੀ ਤੇ ਇਹਨੂੰ ਮਿੱਟੀ ਦੀ ਮੁੱਠ ਦੇ ਕੇ ਤੇ ਆਪ ਚਲੇ ਗਏ ਨੇ। ਉਹ ਰਾਜਾ ਕੁਝ ਸਮੇਂ ਚੁੱਪ ਰਿਹਾ। ਫਿਰ ਰਾਜਾ ਕਹਿਣ ਲੱਗਾ ਕਿ ਤੁਹਾਡੇ ਪਿਤਾ ਜੀ ਦਾ ਭਾਵ ਇਹ ਸੀ ਕਿ ਵੱਡੇ ਨੂੰ ਹੀਰੇ ਜਵਾਹਰਾਤ ਜੋ ਵੀ ਆ ਉਹ ਦਿੱਤੇ ਜਾਣ। ਇਹ ਸਾਰੇ ਹੀ ਹੀਰੇ ਉਹਨੇ ਇਸ ਲਈ ਆਪਣੇ ਵੱਡੇ ਪੁੱਤਰ ਨੂੰ ਦੇ ਦਿੱਤੇ ਨੇ। ਜਿੰਨਾ ਸੋਨਾ ਸੀ ਉਹਨੇ ਆਪਣੇ ਵਿੱਚ ਵਾਲੇ ਪੁੱਤਰ ਨੂੰ ਦਿੱਤਾ ਤੇ ਹੱਡੀਆਂ ਦਾ ਭਾਵ ਹੈ ਜਿੰਨੇ ਵੀ ਪਸ਼ੂ ਨੇ, ਹਾਥੀ ਨੇ, ਘੋੜੇ ਨੇ, ਜਿੰਨੇ ਡੰਗਰ ਵੱਛਾ ਉਹ ਤੇਰਾ, ਤੇ ਮਿੱਟੀ ਤੋਂ ਭਾਵ ਹੈ ਜਿੰਨੇ ਖੇਤ ਨੇ ਉਹ ਛੋਟੇ ਪੁੱਤਰ ਦੇ ਨੇ। ਇਹ ਸੁਣ ਕੇ ਚਾਰੇ ਜਣੇ ਖੁਸ਼ ਹੋ ਗਏ। ਰਾਜਾ ਤੇ ਉਹਦਾ ਮੰਤਰੀ ਉੱਥੋਂ ਚਲੇ ਗਏ। ਜਦੋਂ ਘਰ ਜਾਂਦੇ ਨੇ ਤੇ ਹੁਣ ਵੱਡਾ ਭਰਾ ਕਹਿੰਦਾ ਕਿ ਇੰਨੇ ਹੀਰੇ ਜਵਾਹਰਾਤ ਮਿਲੇ ਨੇ, ਸਾਰੀ ਉਮਰ ਬੈਠ ਕੇ ਖਾਵਾਂਗਾ ਤੇ ਖਤਮ ਨਹੀਂ ਹੋਣੇ। ਸੋਨੇ ਵਾਲਾ ਕਹਿੰਦਾ ਕਿ ਇਹ ਵੀ ਐਵੇਂ ਖਤਮ ਨਹੀਂ ਹੋਣਾ। ਤੀਜਾ ਹੱਡੀਆਂ ਵਾਲਾ ਕਹਿੰਦਾ ਕਿ ਇੰਨੇ ਪਸ਼ੂ ਡੰਗਰ ਨੇ, ਭਾਵੇਂ ਵੇਚਾਂ ਤੇ ਭਾਵੇਂ ਦੁੱਧ ਵੇਚਾਂ, ਇਹ ਵੀ ਖਤਮ ਨਹੀਂ ਹੋਣਾ। ਚੌਥਾ ਭਰਾ ਜਦੋਂ ਖੇਤ ਖਲਿਆਣ 'ਤੇ ਜਾਂਦਾ, ਸਾਰੀ ਜ਼ਮੀਨ ਬੰਜਰ ਹੋਈ ਹੁੰਦੀ ਹੈ। ਹੁਣ ਪਾਣੀ ਦਾ ਕੋਈ ਸਰੋਤ ਨਹੀਂ ਹੁੰਦਾ ਤੇ ਉਹ ਵਿਚਾਰਾ ਸੋਚਦਾ ਕਿ ਹੁਣ ਮੈਂ ਕੀ ਕਰਾਂ। ਕਹਿੰਦੇ ਉਹ ਰੋਜ਼ ਖੇਤਾਂ 'ਤੇ ਜਾਂਦਾ ਤੇ ਥੋੜ੍ਹਾ ਥੋੜ੍ਹਾ ਵਾਹਣਾ ਸ਼ੁਰੂ ਕਰ ਦਿੰਦਾ, ਕਿਉਂਕਿ ਹੋਰ ਪੈਸਾ ਟਕਾ ਤਾਂ ਹੁੰਦਾ ਨਹੀਂ। ਪਿਤਾ ਜੀ ਨੇ ਚਾਰੇ ਭਰਾਵਾਂ ਦੇ ਅੱਡ ਅੱਡ ਘਰ ਬਣਾ ਦਿੱਤੇ ਸਨ। ਹੁਣ ਵੱਡੇ ਤਿੰਨ ਭਰਾਵਾਂ ਨੇ ਤੇ ਵਿਆਹ ਕਰਾ ਲਿਆ। ਹੁਣ ਚੌਥੇ ਭਰਾ ਕੋਲ ਕੁਝ ਨਹੀਂ ਸੀ। ਕਹਿੰਦੇ ਹੁਣ ਉਹ ਕਰਦਾ ਵਿਚਾਰਾ ਕੀ। ਹੁਣ ਕੋਲ ਹੀਰੇ ਸੋਨੇ ਸਨ। ਕਹਿੰਦੇ ਉਹ ਹੁਣ ਸੁਖੀ ਆਪਣਾ ਜੀਵਨ ਰਹਿਣ, ਹਰ ਵਿਵਸਥਾ ਉਹਨਾਂ ਦੇ ਲਈ ਕਰ ਲਈ ਹਰ ਵਿਵਸਥਾ ਉਹਨਾਂ ਕਰ ਲਈ। ਜਿਹਦੇ ਕੋਲ ਸੋਨਾ ਸੀ, ਉਹਨੇ ਵੀ ਸਾਰੀਆਂ ਸੁੱਖ ਸੁਵਿਧਾਵਾਂ ਕਰ ਲਿਆਂਦੀਆਂ। ਜਿਹੜਾ ਤੀਜਾ ਸੀ, ਉਹ ਡੰਗਰ ਵੱਛੇ ਤੋਂ ਦੁੱਧ ਵੇਚਦਾ, ਕਹਿੰਦੇ ਕੁਝ ਡੰਗਰ ਵੇਚ ਲੈਂਦਾ। ਇਸ ਤਰ੍ਹਾਂ ਉਹਦਾ ਗੁਜ਼ਾਰਾ ਵੀ ਸੋਹਣਾ ਹੋਣ ਡਿਆ ਸੀ। ਇੱਕ ਦਿਨ ਇੱਥੋਂ ਤੱਕ ਨੌਬਤ ਆ ਗਈ, ਜਿਸ ਕੋਲ ਜ਼ਮੀਨ ਸੀ ਉਹ ਰੋਟੀ ਖਾਣ ਲਈ ਵੀ ਘਰ ਆਟਾ ਨਾ ਬਚਿਆ। ਉਹ ਪਹਿਲੇ ਭਰਾ ਦੇ ਕੋਲ ਗਿਆ ਤੇ ਵਾਰੀ-ਵਾਰੀ ਦੂਜੇ ਤੇ ਤੀਜੇ ਕੋਲ ਵਾਰੀ-ਵਾਰੀ ਦੂਜੇ ਤੇ ਤੀਜੇ ਦੇ ਕੋਲ ਗਿਆ, ਪਰ ਕਿਸੇ ਮੁੱਠ ਆਟਾ ਵੀ ਨਾ ਦਿੱਤਾ। ਕਹਿੰਦੇ, ਤੂੰ ਤਾਂ ਲੜਦਾ ਸੀ, ਜੋ ਪਿਤਾ ਜੀ ਨੇ ਤੇਰੇ ਨਾਲ ਕੀਤਾ ਚੰਗਾ ਹੀ ਨਹੀਂ ਕੀਤਾ। ਇੰਨਾ ਕਹਿ ਕੇ ਤੇ ਉੱਥੋਂ ਚਲੇ ਗਏ। ਕਹਿੰਦੇ ਉਹ ਵਿਚਾਰਾ, ਉਹਨੇ ਹਿੰਮਤ ਨਾ ਹਾਰੀ ਤੇ ਲਗਾਤਾਰ ਮਿਹਨਤ ਕਰਦਾ ਰਿਹਾ। ਕਹਿੰਦੇ ਮੀਂਹ ਪਿਆ ਤੇ ਉਸ ਦੇ ਨਾਲ ਉਹਨੇ ਖੇਤਾਂ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੱਤਾ। ਕਹਿੰਦੇ ਕੁਝ ਸਮਾਂ ਲੰਘਿਆ, ਕੋਈ ਬਿਮਾਰੀ ਫੈਲੀ ਤੇ ਜਿਸ ਦੇ ਨਾਲ ਡੰਗਰ ਜਿਹੜੇ ਸਨ ਉਹ ਕਹਿੰਦੇ ਮਰਨ ਲੱਗੇ। ਇਸ ਤਰ੍ਹਾਂ ਉਹਦਾ ਜਿਹੜਾ ਵਾੜਾ ਸੀ ਡੰਗਰਾਂ ਵਾਲਾ, ਉਹ ਖਾਲੀ ਹੋ ਗਿਆ। ਜਿਹੜੇ ਬੱਚੇ ਸਨ ਉਹਨੇ ਵੇਚ ਵੱਟ ਦਿੱਤੇ। ਕੁਝ ਦਿਨ ਵਿੱਚ ਹੀ ਪੈਸੇ ਜਿਹੜੇ ਸਨ ਉਹ ਖਤਮ ਹੋ ਗਏ। ਹੁਣ ਸੋਚਦੇ ਨੇ ਕਿ ਡੰਗਰਾਂ ਨਾਲ ਗੁਜ਼ਾਰਾ ਸੀ ਤੇ ਉਹ ਵੀ ਮੇਰੇ ਤੋਂ ਖੁੱਸ ਗਏ ਨੇ। ਕਹਿੰਦੇ ਇੱਕ ਰਾਤ ਚੋਰ ਪਏ ਤੇ ਹੁਣ ਸਭ ਨੂੰ ਪਤਾ ਸੀ ਕਿ ਉਹਦੇ ਕੋਲ ਹੀਰੇ ਤੇ ਸੋਨਾ ਹੈ। ਚੋਰ ਸਾਰਾ ਕੁਝ ਲੁੱਟ ਪਸੁੱਟ ਕੇ ਤੇ ਲੈ ਗਏ। ਹੁਣ ਉਹ ਵਿਚਾਰੇ ਤਿੰਨੋਂ ਜਾਣੇ ਰੋਣ ਕੁਰਲਾਉਣ ਲੱਗੇ। ਉਹਨਾਂ ਦੀਆਂ ਪਤਨੀਆਂ ਕਹਿੰਦੀਆਂ ਕਿ ਹੁਣ ਆਪਾਂ ਕੀ ਕਰੀਏ? ਹੁਣ ਜਿਹਦੇ ਕੋਲ ਹੀਰੇ ਸਨ ਸੋਚਦਾ, ਜੇ ਮੈਂ ਇਹਨਾਂ ਨੂੰ ਵਪਾਰ ਚਲਾਉਂਦਾ ਤੇ ਬੜਾ ਕੁਝ ਹਾਸਲ ਕਰ ਸਕਦਾ ਸੀ। ਸੋਨੇ ਵਾਲਾ ਵੀ ਸੋਚਦਾ ਕਿ ਜੇ ਵਪਾਰ ਚਲਾਉਂਦਾ ਤੇ ਬੜਾ ਕੁਝ ਹਾਸਲ ਕਰ ਸਕਦਾ ਸੀ। ਹੁਣ ਤੀਜਾ ਜਿਹੜਾ ਸੀ ਉਹ ਕਹਿੰਦਾ ਕਿ ਆਪਾਂ ਨੂੰ ਇਹਨਾਂ ਤੋਂ ਬਹੁਤ ਸਾਰੀ ਆਮਦਨ ਸੀ, ਜੇ ਇਸ ਦੇ ਨਾਲ ਮੈਂ ਕੋਈ ਚੀਜ਼ ਹੋਰ ਬਣਾਉਂਦਾ ਤੇ ਮੈਂ ਬੜਾ ਕੁਝ ਕਰ ਸਕਦਾ ਸੀ, ਪਰ ਹੁਣ ਖਾਲੀ ਹੱਥ ਕੁਝ ਵੀ ਨਹੀਂ ਸੀ। ਤਿੰਨੋਂ ਜਾਣੇ ਸੋਚਦੇ ਕਿਤੇ ਵਪਾਰ ਕਰਨ ਲਈ ਜਾਂਦੇ ਤਾਂ ਤਿੰਨੋਂ ਜਾਣੇ ਵਪਾਰ ਕਰਨ ਲਈ ਘਰ ਤੋਂ ਨਿਕਲ ਜਾਂਦੇ। ਉਧਰੋਂ ਜਿਹੜਾ ਰਾਜਾ ਸੀ ਨਗਰ ਦਾ, ਉਹਦੀ ਧੀ ਜਵਾਨ ਹੋ ਚੁੱਕੀ ਸੀ। ਰਾਜਾ ਕਹਿੰਦਾ ਕਿ ਚੱਲ ਧੀਏ, ਤੇਰੀ ਮਾਂ ਤਾਂ ਹੈ ਨਹੀਂ, ਹੁਣ ਮੈਂ ਤੈਨੂੰ ਪੁੱਛਣਾ ਤੇ ਤੇਰਾ ਵਿਆਹ ਕਰ ਦਿੱਤਾ ਜਾਵੇ। ਉਹ ਕਹਿੰਦੀ, ਪਿਤਾ ਜੀ, ਮਾਂ ਮੈਨੂੰ ਕਹਾਣੀਆਂ ਸੁਣਾਇਆ ਕਰਦੀ ਸੀ ਕਿ ਇੱਕ ਜੰਗਲ ਦੇ ਵਿੱਚ ਸੋਨੇ ਦਾ ਹਿਰਨ ਰਹਿੰਦਾ ਤੇ ਮੈਂ ਉਸ ਦੇ ਨਾਲ ਵਿਆਹ ਕਰਾਵਾਂਗੀ। ਉਹਦਾ ਪਿਤਾ ਜਿੰਨੀ ਵਾਰ ਉਹਨੂੰ ਕੋਈ ਗੱਲ ਕਹਿੰਦਾ, ਉਹ ਅੱਗੋਂ ਇਹੀ ਕਹਿ ਕੇ ਤੇ ਟਾਲ ਦਿਆ ਕਰਦੀ। ਇੱਕ ਦਿਨ ਰਾਜਾ ਬੜਾ ਉਦਾਸ ਹੋਇਆ ਤੇ ਕਹਿੰਦੇ ਉਹਨੇ ਨਗਰ 'ਚ ਇੱਕ ਸੰਤ ਫਕੀਰ ਰਹਿੰਦੇ ਸਨ, ਉਹਨਾਂ ਦੇ ਕੋਲ ਗਿਆ ਤੇ ਕਹਿੰਦਾ, ਤੁਹਾਨੂੰ ਪਤਾ ਹੈ ਮੇਰੀ ਪਤਨੀ ਨਹੀਂ ਹੈ ਤੇ ਮੈਂ ਚਾਹੁੰਦਾ ਹਾਂ ਕਿ ਮੇਰੀ ਧੀ ਦਾ ਮੇਰੇ ਹੁੰਦਿਆਂ ਹੀ ਕਾਰਜ ਹੋ ਜਾਵੇ, ਪਰ ਉਹ ਚਾਹੁੰਦੀ ਹੈ ਕਿ ਉਹਦਾ ਵਿਆਹ ਇੱਕ ਸੋਨੇ ਦੀ ਹਿਰਨ ਨਾਲ ਹੋਵੇ। ਦੱਸੋ ਮੈਂ ਕੀ ਕਰਾਂ?
ਕਹਿਣ ਲੱਗੇ ਕਿ ਕੋਈ ਨਾ, ਸੋਨੇ ਦੇ ਹਿਰਨ ਦਾ ਵੀ ਪ੍ਰਬੰਧ ਹੋ ਜਾਵੇਗਾ, ਤੁਸੀਂ ਘਰ ਜਾਓ। ਇੰਨਾ ਕਹਿ ਕੇ ਰਾਜੇ ਨੂੰ ਭੇਜ ਦਿੱਤਾ ਤੇ ਉਹ ਸੰਤ ਫਕੀਰ ਜਿੱਥੇ ਬੈਠ ਕੇ ਨਾਮ ਜਪਿਆ ਕਰਦੇ ਸੀ, ਉੱਥੋਂ ਰਾਹੀ ਪਾਂਧੀ ਅਕਸਰ ਹੀ ਲੰਘਿਆ ਕਰਦੇ ਸਨ। ਕਹਿੰਦੇ ਤਿੰਨੋਂ ਭਰਾ ਜਦੋਂ ਉੱਧਰ ਉਹ ਜਿਹੜੇ ਤਿੰਨੋਂ ਭਰਾ ਜਾਂਦੇ ਸਨ, ਉਹ ਜੰਗਲ ਦੇ ਰਾਹ ਤੋਂ ਜਾਂਦੇ ਸਨ। ਜਦੋਂ ਜੰਗਲ ਦੇ ਰਾਹ ਤੋਂ ਗਏ ਤਾਂ ਕਹਿੰਦੇ ਉੱਥੇ ਉਹਨਾਂ ਨੂੰ ਆਵਾਜ਼ ਆਉਂਦੀ ਕਿ ਪਰਮਾਤਮਾ ਦੀ ਦੇਣ ਤੁਹਾਨੂੰ ਬੜੀ ਜ਼ਿਆਦੀ ਹੈ, ਕੁਝ ਵੰਡਿਆ ਨਾ, ਕੋਈ ਦਾਨ ਨਾ ਕੀਤਾ, ਅੱਜ ਖਾਲੀ ਹੋ ਕੇ ਬੈਠ ਗਏ। ਉਹ ਕਹਿੰਦਾ ਕਿ ਪਤਾ ਨਹੀਂ ਕਿਹਦੀ ਆਵਾਜ਼ ਆਉਂਦੀ ਹੈ। ਉੱਤੇ ਇੱਕ ਉੱਲੂ ਬੈਠਾ ਹੁੰਦਾ, ਉਹਨਾਂ ਨੂੰ ਕਹਿੰਦਾ ਕਿ ਮੈਂ ਜਾਣਦਾ ਤੁਹਾਨੂੰ ਪਰਮਾਤਮਾ ਨੇ ਬਹੁਤ ਕੁਝ ਦਿੱਤਾ ਸੀ, ਪਰ ਤੁਸੀਂ ਉਹਦੀ ਕਦਰ ਨਹੀਂ ਕੀਤੀ, ਜਿਸ ਕਰਕੇ ਸਾਰਾ ਕੁਝ ਲੁੱਟਿਆ ਕਸੁੱਟਿਆ ਗਿਆ ਹੈ। ਪਰ ਮੈਂ ਓਨਾ ਹੀ ਤੁਹਾਨੂੰ ਦੁਬਾਰਾ ਦੇ ਸਕਦਾ ਹਾਂ, ਪਰ ਤੁਹਾਨੂੰ ਇਸ ਦੇ ਬਦਲੇ ਮੇਰੇ ਸਵਾਲਾਂ ਦੇ ਜਵਾਬ ਦੇਣੇ ਹੋਣਗੇ। ਸਾਰੇ ਜਣੇ ਕਹਿੰਦੇ ਜੇ ਓਨਾ ਹੀ ਦੁਬਾਰਾ ਮਿਲ ਜਾਏ ਤੇ ਹੋਰ ਕੀ ਚਾਹੀਦਾ ਹੈ, ਚਲੋ ਸਵਾਲਾਂ ਦੇ ਜਵਾਬ ਦਿੰਦੇ ਹਾਂ। ਪਹਿਲੇ ਭਰਾ ਨੂੰ ਪੁੱਛਦਾ ਕਿ ਦੱਸ, ਜੇ ਕਿਸੇ ਰਾਜੇ ਦਾ ਜਿਹੜਾ ਰਾਜੇ ਉੱਤੇ ਕਿਸੇ ਹਮਲਾ ਹੋ ਜਾਵੇ ਤੇ ਉਹਦੀ ਪ੍ਰਜਾ ਨੂੰ ਕੀ ਕਰਨਾ ਚਾਹੀਦਾ ਹੈ? ਵੱਡਾ ਭਰਾ ਛੇਤੀ ਨਾਲ ਕਹਿੰਦਾ, ਰਾਜੇ ਉੱਤੇ ਜੇ ਹਮਲਾ ਹੋ ਜਾਏ ਤੇ ਪ੍ਰਜਾ ਨੂੰ ਆਪਣੇ ਬੂਹੇ ਬੰਦ ਕਰਕੇ ਤੇ ਅੰਦਰ ਵੜ ਜਾਣਾ ਚਾਹੀਦਾ ਹੈ ਕਿ ਕਿਤੇ ਉਹਨਾਂ ਨੂੰ ਕੋਈ ਦੁੱਖ ਹਾਨੀ ਨਾ ਪਹੁੰਚੇ। ਇੰਨੀ ਗੱਲ ਕਹੀ ਤਾਂ ਉਹ ਉੱਥੇ ਖੜ੍ਹਾ ਪੱਥਰ ਦਾ ਬਣ ਗਿਆ। ਹੁਣ ਦੂਜੇ ਨੂੰ ਪੁੱਛਦਾ ਕਿ ਤੂੰ ਦੱਸ। ਕਹਿੰਦੇ ਕਿ ਜੇਕਰ ਆਪਣਾ ਪੂਰੇ ਨਗਰ 'ਚ ਕਾਲ ਪੈ ਜੇ, ਕੁਝ ਰੋਟੀ ਟੁੱਕ ਦਾ ਇੰਤਜ਼ਾਮ ਨਾ ਹੋਵੇ ਤਾਂ ਰਾਜੇ ਨੂੰ ਕੀ ਕਰਨਾ ਚਾਹੀਦਾ ਹੈ? ਕਹਿੰਦੇ ਕਿ ਰਾਜੇ ਦੀ ਜਿੰਨੀ ਧਨ ਸੰਪਤਾ ਹੈ ਉਹ ਸਾਰੀ ਲੈ ਕੇ ਤੇ ਆ ਜਾਓ ਤੇ ਰਾਜੇ ਦਾ ਆਪੇ ਵੇਖੀ ਜਾਵੇਗੀ। ਉਹ ਧਨ ਸੰਪਤਾ ਪ੍ਰਜਾ ਨੂੰ ਆਪਣੇ ਵਿੱਚ ਵੰਡ ਲੈਣੀ ਚਾਹੀਦੀ ਹੈ। ਉੱਥੋਂ ਲਿਆ ਕੇ ਸਾਰਿਆਂ ਨੂੰ ਜਿਹਦੇ ਹਿੱਸੇ ਜੋ ਵੀ ਆਵੇ ਉਹ ਖਾ ਲਵੇ, ਉਹ ਰਾਜੇ ਦੀ ਵੇਖੀ ਜਾਏਗੀ। ਜ਼ਿਆਦਾ ਤੋਂ ਜ਼ਿਆਦਾ ਰਾਜਾ ਮਰ ਜਾਵੇਗਾ, ਫਿਰ ਕੀ ਹੋ ਜਾਵੇਗਾ? ਜਦੋਂ ਇਹ ਗੱਲ ਸੁਣੀ ਤਾਂ ਉਹ ਵੀ ਪੱਥਰ ਦਾ ਹੋ ਗਿਆ। ਤੀਜੇ ਨੂੰ ਪੁੱਛਦਾ, ਜੇ ਰਾਜਾ ਮਰ ਜਾਵੇ ਤਾਂ ਪ੍ਰਜਾ ਦਾ ਕੀ ਹਾਲ ਹੋਵੇਗਾ? ਕਹਿੰਦਾ ਕਿ ਮਰਦਿਆਂ ਤੇ ਮਰੀ ਜਾਵੇ, ਹੋਰ ਉੱਥੋਂ ਚੁਣ ਕੇ ਰਾਜਾ ਬਿਠਾ ਦਿਓ ਤੇ ਪ੍ਰਜਾ ਦਾ ਜਿਵੇਂ ਕੰਮ ਚੱਲਣਾ ਉਹ ਚਲਾਓ, ਚੱਲੀ ਜਾਣਾ ਹੈ। ਤੀਜਾ ਵੀ ਪੱਥਰ ਹੋ ਗਿਆ। ਕੁਝ ਦਿਨ ਲੰਘੇ ਤੇ ਉਹਨਾਂ ਦੀ ਤਿੰਨਾਂ ਦੀਆਂ ਪਤਨੀਆਂ ਉੱਚੀ ਉੱਚੀ ਰੋਣ ਕੁਰਲਾਉਣ ਤੇ ਹੁਣ ਛੋਟਾ ਭਰਾ ਉੱਥੋਂ ਲੰਘਿਆ ਤੇ ਉਹ ਰੋਣ ਕੁਰਲਾਉਣ ਦੀ ਆਵਾਜ਼ ਸੁਣਦਾ। ਜਾ ਕੇ ਪੁੱਛਦਾ ਕੀ ਹੋਇਆ? ਸਾਰੀ ਗੱਲਬਾਤ ਦੱਸਦੀਆਂ ਕਿ ਐਵੇਂ ਬਿਮਾਰੀ ਫੈਲੀ ਤੇ ਡੰਗਰ ਵੱਛਾ ਮਰ ਗਿਆ ਤੇ ਸਾਡੇ ਕੋਲ ਕੁਝ ਨਹੀਂ ਬਚਿਆ। ਕਹਿੰਦੇ ਕਿ ਹੀਰੇ ਜਵਾਹਰਾਤ ਸੋਨਾ ਸੀ, ਉਹ ਕੋਈ ਚੋਰ ਚੁਰਾ ਕੇ ਲੈ ਗਿਆ। ਕੁਝ ਦਿਨਾਂ ਦਾ ਰਾਸ਼ਨ ਪਾਣੀ ਸੀ, ਉਹ ਸਾਡੇ ਕੋਲ ਖਤਮ ਹੋ ਗਿਆ, ਜਿਸ ਕਰਕੇ ਤੇਰੇ ਭਰਾ ਕੰਮ ਦੀ ਤਲਾਸ਼ ਵਿੱਚ ਚਲੇ ਗਏ, ਪਰ ਬੜੇ ਦਿਨ ਹੋ ਗਏ ਵਾਪਸ ਨਹੀਂ ਆਏ।
ਉਹ ਕਹਿਣ ਲੱਗਾ ਕਿ ਕੋਈ ਨਾ, ਮੈਂ ਉਹਨਾਂ ਦੀ ਤਲਾਸ਼ 'ਚ ਜਾਂਦਾ ਹਾਂ, ਤੁਸੀਂ ਰੋਵੋ ਨਾ। ਉਹ ਤੁਰਿਆ ਤੁਰਿਆ ਜਾਂਦਾ, ਅੱਗੋਂ ਉਹਨੂੰ ਕਹਿੰਦਾ ਕਿ ਓ ਨੇਕ ਮਨੁੱਖ, ਜੇ ਤੇਰੇ ਕੋਲ ਸਮਾਂ ਹੋਵੇ ਤਾਂ ਜੋ ਤੂੰ ਸੋਚਦਾ ਕੋਈ ਭੁੱਖਾ ਨਾ ਸੌਂਵੇ, ਮੈਂ ਹਰ ਇੱਕ ਦੀ ਮਦਦ ਕਰ ਸਕਾਂ ਤੇ ਇਹ ਤੇਰੇ ਨਾਲ ਹੋ ਸਕਦਾ। ਮੈਂ ਤੈਨੂੰ ਉਹ ਸਾਰੇ ਸੁੱਖ ਦੇਵਾਂਗਾ ਜਿਸ ਦੇ ਨਾਲ ਤੂੰ ਕਿਸੇ ਦੀ ਮਦਦ ਕਰ ਸਕੇ। ਅੱਗੋਂ ਉਸਨੇ ਕਿਹਾ ਕਿ ਜ਼ਰੂਰ, ਮੈਂ ਸਭ ਕੁਝ ਚਾਹੁੰਦਾ ਹਾਂ, ਪਰ ਪਹਿਲਾਂ ਮੈਂ ਆਪਣੇ ਭਰਾਵਾਂ ਨੂੰ ਲੱਭਣ ਆਇਆ ਹਾਂ। ਮੈਂ ਉਹਨਾਂ ਨੂੰ ਲੱਭ ਕੇ ਤੁਹਾਡੇ ਕੋਲ ਜ਼ਰੂਰ ਆਵਾਂਗਾ। ਉਹ ਕਹਿੰਦਾ ਕਿ ਤੇਰੇ ਭਰਾ ਕੌਣ ਨੇ? ਉਹਨੇ ਕਿਹਾ ਕਿ ਮੇਰੇ ਤਿੰਨ ਭਰਾ ਜੰਗਲ ਦੇ ਵਿੱਚ ਇੱਥੇ ਲੰਘਦੇ ਹਨ, ਅਗਲੇ ਨਗਰ ਜਾਂਦੇ ਸਨ, ਮੈਂ ਉਹਨਾਂ ਨੂੰ ਲੱਭਣ ਆਇਆ ਹਾਂ। ਉਹਨੇ ਇਸ਼ਾਰੇ ਨਾਲ ਕਿਹਾ ਕਿ ਇਹ ਤਾਂ ਨਹੀਂ ਤੇਰੇ ਭਰਾ? ਉਹਨੇ ਕਿਹਾ ਹਾਂ। ਉਹ ਕਹਿੰਦਾ ਇਹਨਾਂ ਨੂੰ ਠੀਕ ਕਰ ਦਿਓ। ਉਹਨੇ ਕਿਹਾ ਕਿ ਮੇਰੇ ਸਵਾਲਾਂ ਦੇ ਜਵਾਬ ਦੇ ਕੇ ਫਿਰ ਇਹ ਠੀਕ ਹੋ ਜਾਣਗੇ। ਉਹਨੇ ਕਿਹਾ ਕਿ ਪੁੱਛੋ। ਕਹਿੰਦਾ ਪਹਿਲਾ ਸਵਾਲ ਇਹ ਕਿ ਜੇਕਰ ਕੋਈ ਰਾਜਾ ਹੋਵੇ, ਉਹ ਕਿਸੇ ਦੇ ਉਹਦੇ ਰਾਜ ਦੇ ਉੱਤੇ ਹਮਲਾ ਹੋ ਜਾਵੇ ਤੇ ਪ੍ਰਜਾ ਨੂੰ ਕੀ ਕਰਨਾ ਚਾਹੀਦਾ ਹੈ? ਕਹਿੰਦਾ ਪ੍ਰਜਾ ਨੂੰ ਹਮੇਸ਼ਾ ਆਪਣੇ ਰਾਜੇ ਦੀ ਮਦਦ ਕਰਨੀ ਚਾਹੀਦੀ ਹੈ। ਭਾਵੇਂ ਪ੍ਰਜਾ ਨੂੰ ਅਸਤਰ ਨਹੀਂ ਚਲਾਉਣੇ ਆਉਂਦੇ, ਪਰ ਇੱਕ ਤੇ ਇੱਕ ਮਿਲ ਕੇ 11 ਹੋ ਜਾਂਦੇ ਨੇ। ਏਕਤਾ ਵਿੱਚ ਬੜਾ ਬਲ ਹੈ ਤੇ ਏਕਤਾ ਨਾਲ ਹਰ ਸਮੱਸਿਆ ਦਾ ਹੱਲ ਹੋ ਸਕਦਾ ਹੈ। ਉਹ ਬੜਾ ਖੁਸ਼ ਹੋਇਆ। ਦੂਸਰਾ ਸਵਾਲ, ਜੇਕਰ ਅਕਾਲ ਪੈ ਜਾਵੇ ਤਾਂ ਰਾਜੇ ਦਾ ਕੀ ਕੰਮ ਬਣਦਾ ਹੈ? ਕਹਿੰਦੇ ਜੇਕਰ ਅਕਾਲ ਪੈ ਜਾਵੇ ਤੇ ਰਾਜੇ ਨੂੰ ਹਮੇਸ਼ਾ ਆਪਣੀ ਪ੍ਰਜਾ ਨੂੰ ਅੰਨ ਤੇ ਧਨ ਨਾਲ ਮਦਦ ਕਰਨੀ ਚਾਹੀਦੀ ਹੈ। ਐਵੇਂ ਕਰਦੇ ਉਹਦਾ ਅੰਨ ਤੇ ਧਨ ਖਾਲੀ ਜ਼ਰੂਰ ਹੋ ਸਕਦਾ ਹੈ, ਪਰ ਜਦੋਂ ਉਹਦੀ ਪ੍ਰਜਾ ਦੇ ਕੋਲ ਅੰਨ ਤੇ ਧਨ ਆਵੇਗਾ ਤਾਂ ਉਹਦੀ ਜ਼ਰੂਰ ਮਦਦ ਕਰਨਗੇ। ਉਹਨੇ ਕਿਹਾ ਠੀਕ ਹੈ। ਕਹਿੰਦੇ ਫਿਰ ਇਹ ਦੱਸ, ਜੇ ਰਾਜਾ ਮਰ ਜਾਵੇ ਤੇ ਪ੍ਰਜਾ ਨੂੰ ਕੀ ਕਰਨਾ ਚਾਹੀਦਾ ਹੈ? ਕਹਿੰਦਾ ਕਿ ਪ੍ਰਜਾ ਨੂੰ ਹਮੇਸ਼ਾ ਕੁਝ ਸਮੇਂ ਦਾ ਧਰਵਾਸ ਰੱਖਣਾ ਚਾਹੀਦਾ ਹੈ। ਜੇਕਰ ਰਾਜੇ ਦਾ ਪੁੱਤਰ ਹੈ ਤਾਂ ਉਸ ਨੂੰ ਰਾਜਾ ਬਣਾ ਦਿਓ। ਜੇ ਰਾਜੇ ਦਾ ਪੁੱਤਰ ਨਹੀਂ ਹੈ ਤਾਂ ਪ੍ਰਜਾ ਦੇ ਵਿੱਚੋਂ ਕਿਸੇ ਨੂੰ ਚੁਣ ਕੇ, ਪ੍ਰਜਾ ਨੂੰ ਪਤਾ ਹੁੰਦਾ ਕੌਣ ਸਾਡੇ ਲਈ ਚੰਗਾ ਸੋਚਦਾ, ਉਹਦੇ 'ਚੋਂ ਰਾਜਾ ਬਣਾ ਦਿਓ। ਜਦੋਂ ਇਹ ਗੱਲ ਸੁਣੀ ਤਾਂ ਉਹਨੇ ਕਿਹਾ ਕਿ ਜਿਹੜਾ ਤੇਰਾ ਵਰ ਸੀ ਉਹ ਮੈਂ ਤੈਨੂੰ ਦਿੰਦਾ ਹਾਂ। ਉਹਨੇ ਉਸ ਨੂੰ ਸੋਨੇ ਦਾ ਹਿਰਨ ਬਣਾ ਦਿੱਤਾ ਤੇ ਉਹ ਕੁਰਲਾਉਣ ਲੱਗਾ ਕਿ ਮਨੁੱਖਾ ਜਾਮਾ ਮਿਲਿਆ ਤੇ ਤੂੰ ਮੈਨੂੰ ਹਿਰਨ ਬਣਾਈ ਜਾਂਦਾ। ਉਹਨੇ ਕਿਹਾ ਕਿ ਇਹ ਵੀ ਤੈਨੂੰ ਇੱਕ ਹੀ ਫਲ ਦਿੱਤਾ ਹੈ। ਉਹਨੇ ਕਿਹਾ ਕਿ ਦੱਸ, ਇਹ ਕਾਹਦਾ ਫਲ ਦਿੱਤਾ? ਕਹਿੰਦੇ ਕਿ ਦਰਿਆ ਦੇ ਕੰਢੇ ਇੱਕ ਸੰਤ ਫਕੀਰ ਬੈਠੇ ਨੇ, ਤੇਰੇ ਸਵਾਲ ਦਾ ਜਵਾਬ ਦੇਣਗੇ। ਕਹਿੰਦੇ ਕਿ ਮੇਰਾ ਭਰਾ, ਕਹਿੰਦਾ ਕਿ ਮੇਰੇ ਭਰਾ ਕਹਿੰਦੇ ਕੁਝ ਸਮੇਂ ਠੀਕ ਹੋ ਕੇ ਘਰ ਚਲੇ ਜਾਣਗੇ। ਉਹ ਹਿਰਨ ਤੁਰਦਾ ਤੁਰਦਾ ਦਰਿਆ ਦੇ ਕੰਢੇ ਸੰਤ ਫਕੀਰ ਜੀ ਦੇ ਕੋਲ ਜਾਂਦਾ। ਕਹਿੰਦੇ ਜਦੋਂ ਸੰਤ ਫਕੀਰ ਜੀ ਦੇ ਕੋਲ ਗਿਆ ਤੇ ਕਹਿੰਦੇ ਉੱਥੇ ਜਾ ਕੇ ਉਹ ਸੰਤ ਫਕੀਰ ਜਿਹੜੇ ਸਨ ਉਹ ਪੁੱਛਦੇ ਨੇ ਕਿ ਉਹ ਕਹਿੰਦਾ, ਸੰਤ ਫਕੀਰ ਜੀ, ਤੁਸੀਂ ਮੈਨੂੰ ਹਿਰਨ ਬਣਾਤਾ, ਮੇਰਾ ਤੇ ਮਨੁੱਖਾ ਜਾਮਾ ਮਿਲਿਆ ਹੋਇਆ ਸੀ। ਉਹ ਕਹਿੰਦੇ ਕੋਈ ਨਾ, ਇਹਦੇ ਤੇਰੇ ਸਵਾਲ ਦਾ ਜਵਾਬ ਦਿੰਦਾ ਹਾਂ।
ਉਹਨੂੰ ਲੈ ਕੇ ਤੇ ਰਾਜੇ ਦੇ ਕੋਲ ਗਏ। ਕਹਿੰਦੇ, ਰਾਜਾ ਲੈ ਵੀ ਤੇਰੀ ਧੀ ਜਿਹੜੀ ਸੀ ਉਹ ਸੋਨੇ ਦੇ ਹਿਰਨ ਨਾਲ ਵਿਆਹ ਕਰਵਾਉਣਾ ਚਾਹੁੰਦੀ ਸੀ। ਉਹਦੀ ਰਾਣੀ ਵੀ ਰਾਜੇ ਨੂੰ ਆਪਣੀ ਧੀ ਨੂੰ ਬੁਲਾਇਆ ਤੇ ਧੀ ਨੂੰ ਕਿਹਾ ਕਿ ਆਹ ਦੇਖ, ਤੂੰ ਸੋਨੇ ਦੇ ਹਿਰਨ ਨਾਲ ਵਿਆਹ ਕਰਾਉਣਾ ਚਾਹੁੰਦੀ ਸੀ। ਉਹਨੇ ਜਿਵੇਂ ਉਹਨੂੰ ਹੱਥ ਲਾਇਆ, ਉਹ ਉਵੇਂ ਹੀ ਫਿਰ ਉਹਦਾ ਜਿਹੜਾ ਮਨੁੱਖ ਰੂਪ 'ਚ ਆ ਗਿਆ। ਉਹ ਕਹਿੰਦੀ, ਸੰਤ ਫਕੀਰ ਜੀ, ਇਹ ਕੀ ਛਲ ਕਪਟ ਹੈ, ਸੋਨੇ ਦੇ ਹਿਰਨ ਦੇ ਨਾਲ ਹੀ ਵਿਆਹ ਕਰਾਉਣਾ? ਸੰਤ ਫਕੀਰ ਕਹਿੰਦੇ ਕਿ ਤੂੰ ਸੋਨੇ ਦੇ ਹਿਰਨ ਕਿਹਾ ਤੇ ਉਹ ਬਣ ਕੇ ਆ ਗਿਆ, ਪਰ ਤੂੰ ਇੱਕ ਗੱਲ ਹਮੇਸ਼ਾ ਯਾਦ ਰੱਖ, ਮਨੁੱਖਾਂ ਨੂੰ ਹਮੇਸ਼ਾ ਮਨੁੱਖਾਂ ਨਾਲ ਤੇ ਜਿਵੇਂ ਦਾ ਰੂਪ ਮਿਲੇ ਉਵੇਂ ਦੇ ਨਾਲ ਉਹਦਾ ਵਿਆਹ ਹੁੰਦਾ। ਉਹਨੂੰ ਇਹ ਗੱਲ ਸਮਝ ਆ ਗਈ, ਉਸ ਦੇ ਨਾਲ ਵਿਆਹ ਕਰਾ ਲੈ। ਰਾਜਾ ਹੁਣ ਕਹਿੰਦਾ ਕਿ ਮੇਰਾ ਜਿਹੜਾ ਮੈਨੂੰ ਐਵੇਂ ਲੱਗਦਾ ਮੇਰੇ ਕੋਲ ਸਮਾਂ ਥੋੜ੍ਹਾ ਤੇ ਮੈਂ ਚਾਹੁੰਦਾ ਹਾਂ ਕਿ ਮੈਂ ਇਸ ਨੂੰ ਰਾਜਾ ਬਣਾ ਦਿਆਂ। ਉਹ ਸੰਤ ਫਕੀਰ ਕਹਿਣ ਲੱਗੇ ਕਿ ਮੈਂ ਇਹਦੀ ਪ੍ਰੀਖਿਆ ਲੈ ਲਈ ਤੇ ਇਹਨੂੰ ਰਾਜਾ ਬਣਾ ਦਿਓ। ਉਹਨੂੰ ਰਾਜਾ ਬਣਾ ਦਿੱਤਾ। ਉਹ ਪ੍ਰਜਾ ਦਾ ਬੜਾ ਧਿਆਨ ਰੱਖਣ ਲੱਗਾ। ਹੁਣ ਉਹ ਤਿੰਨਾਂ ਭਰਾਵਾਂ ਨੂੰ ਪਿੰਡ 'ਚ ਮਾੜਾ ਮੋਟਾ ਕੰਮ ਮਿਲਦਾ। ਹੁਣ ਬੜੇ ਜ਼ਿਆਦਾ ਦੁਖੀ ਹੋ ਗਏ। ਸੋਚਦੇ ਰਾਜੇ ਦੇ ਕੋਲ ਜਾਂਦੇ ਹਾਂ, ਸੁਣਿਆ ਤਾਂ ਰਾਜਾ ਬੜਾ ਧਰਮੀ ਹੈ। ਜਦੋਂ ਰਾਜੇ ਦੇ ਕੋਲ ਖੁੱਲ੍ਹ ਕੇ ਆਪਣੇ ਭਰਾ ਨੂੰ ਦੇਖਦੇ ਤੇ ਉਹ ਆਦਰ ਸਤਿਕਾਰ ਲਈ ਖੜ੍ਹੇ ਹੁੰਦੇ ਤੇ ਖੜ੍ਹੇ ਹੋ ਕੇ ਕੋਲ ਆਏ ਤੇ ਉਹ ਕਹਿੰਦੇ ਕਿ ਤੂੰ ਕਿਵੇਂ ਰਾਜਾ ਬਣ ਗਿਆ? ਉਹਨੇ ਸਾਰੀ ਗੱਲਬਾਤ ਦੱਸੀ। ਉਹ ਕਹਿੰਦੇ ਕਿ ਹੁਣ ਅਸੀਂ ਸਮਝ ਗਏ, ਪਿਤਾ ਜੀ ਤੈਨੂੰ ਇੰਨਾ ਪਿਆਰ ਕਿਉਂ ਕਰਦੇ ਸਨ, ਤੇਰੀ ਨੇਕੀ ਨੇ ਹੀ ਤੈਨੂੰ ਇਹ ਸਿਲਾ ਦਿੱਤਾ। ਉਹਨੇ ਕਿਹਾ ਕਿ ਤੁਸੀਂ ਮੇਰੀ ਜ਼ਮੀਨ ਵਾਹੋ, ਉਸ 'ਤੇ ਮਿਹਨਤ ਕਰੋ ਤੇ ਮਿਹਨਤ ਹਮੇਸ਼ਾ ਫਲ ਦਿੰਦੀ ਹੈ। ਮਿਹਨਤ ਕਦੇ ਵੀ ਅਜਾਇਆ ਨਹੀਂ ਜਾਂਦੀ। ਮਿਹਨਤ ਉਹ ਹੈ ਜੋ ਮਨੁੱਖ ਦੇ ਅੱਗੇ ਉਹਦੇ ਹਰ ਦੁੱਖ ਦੂਰ ਕਰ ਦਿੰਦੀ ਹੈ। ਕਹਿੰਦੇ ਉਹਨਾਂ ਮਿਹਨਤ ਕਰਨੀ ਸ਼ੁਰੂ ਕੀਤੀ ਤੇ ਦੇਖਦੇ ਹੀ ਦੇਖਦੇ ਉਹਨਾਂ ਦੇ ਦਿਨ ਬਦਲ ਗਏ। ਉਧਰ ਜਿਹੜਾ ਛੋਟਾ ਭਰਾ ਸੀ ਉਹ ਹੁਣ ਪ੍ਰਜਾ ਦੇ ਸੁੱਖ ਦਾ ਧਿਆਨ ਰੱਖਣ ਲੱਗਾ। ਹੁਣ ਇਹ ਤੋਂ ਆਪਾਂ ਨੂੰ ਇਹ ਸਿੱਖਿਆ ਮਿਲਦੀ ਹੈ ਕਿ ਨੇਕੀ ਮਨੁੱਖ ਨੂੰ ਤਾਰ ਦਿੰਦੀ ਹੈ। ਮਨੁੱਖ ਦਾ ਚੰਗਾ ਵਤੀਰਾ, ਮਨੁੱਖ ਦੇ ਚੰਗੇ ਕਰਮ ਉਸ ਨੂੰ ਜ਼ਰੂਰ ਉਸ ਦਾ ਫਲ ਮਿਲਦਾ ਹੈ, ਉਹਦਾ ਘਰ ਸੁੱਖਾਂ ਨਾਲ ਭਰ ਦਿੰਦਾ ਹੈ ਤੇ ਮਾੜੀ ਨੀਅਤ ਹਮੇਸ਼ਾ ਆਪਾਂ ਨੂੰ ਖੂਹ ਵਿੱਚ ਵਗਾ ਦਿੰਦੀ ਹੈ। ਸੰਗਤ ਜੀ, ਅੱਜ ਦੀ ਵੀਡੀਓ ਜੇਕਰ ਤੁਹਾਨੂੰ ਚੰਗੀ ਲੱਗੀ ਤਾਂ ਇਸ ਨੂੰ ਅੱਗੇ ਵੀ ਸ਼ੇਅਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।